ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਜਾਨੀਸਰ, ਜਾਨੀਸਰ ਦਾ ਰਹਿਣ ਵਾਲਾ। ਇਹ ਮੇਰੀ ਲੜਕੀ ਹੈ ਜੀ। ਇਹਨੇ ਅੱਜ ਤੋਂ 7 ਸਾਲ ਪਹਿਲਾਂ ਇੱਕ ਕੋਰਟ ਮੈਰਿਜ ਇਹਨਾਂ ਨੇ ਭਜਾ ਕੇ ਲੈ ਗਿਆ ਮੁੰਡਾ, ਬੰਦਿਆਂ ਦਾ ਦਬਾਅ ਦੇ ਕੇ ਵੀ ਮੈਂ ਤੇਰੇ ਭਰਾ ਨੂੰ ਮਾਰ ਦੂੰਗਾ।
ਕੌਣ ਮੁੰਡਾ ਜੀ, ਕੀ ਨਾਮ?
ਉਹ ਨਾ ਪਿੰਦਰ ਹੈ ਜੀ ਉਹਦਾ ਨਾਂ।
ਕਿਹਦਾ ਮੁੰਡਾ ਜੀ?
ਮੇਰਾ ਭਤੀਜਾ ਹੀ ਲੱਗਦਾ ਜੀ।
ਕਿਹਦਾ ਮੁੰਡਾ ਜੀ ਉਹ?
ਉਹ ਕੋਰ ਸਿੰਘ ਦਾ ਮੁੰਡਾ। ਤੇ ਉਹ ਭਜਾ ਕੇ ਲੈ ਗਿਆ ਵੀ ਤੇਰੇ ਭਰਾ ਨੂੰ ਮਾਰ ਦੂੰ, ਮੈਂ ਕਰ ਦੂੰਗਾ। ਤੇ ਅੱਛਾ ਚੱਲ ਇਹਨਾਂ ਨੇ ਕੋਰਟ ਮੈਰਿਜ ਕਰਵਾ ਲਿਆ ਕੁੜੀ ਨੂੰ ਡਰਾ ਕੇ। ਉਦੋਂ ਬਾਅਦ ਅਸੀਂ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਆਖਿਆ ਵੀ ਚਲੋ ਕੋਰਟ ਮੈਰਿਜ ਕਰਵਾ ਲਿਆ, ਕਰਵਾ ਲਿਆ। 7 ਸਾਲਾਂ ਬਾਅਦ, 7 ਸਾਲਾਂ ਬਾਅਦ ਇਹ ਕੁੜੀ ਨੂੰ ਕੁੱਟਣ ਮਾਰਨ ਲੱਗਿਆ। ਇਹਨੇ ਫੋਨ ਲਾਇਆ ਮੈਨੂੰ ਵੀ ਡੈਡੀ ਮੈਨੂੰ ਕੁੱਟਦੀ ਮਾਰਦੀ। ਮੈਂ ਕਿਹਾ ਤੂੰ ਆਪਦੀ ਕੀਤੀ, ਤੂੰ ਆਪਦੀ ਭਰ, ਅਸੀਂ ਕੋਈ ਤੇਰੇ ਮੈਟਰ 'ਚ ਨਹੀਂ ਆਉਣਾ। ਫਿਰ ਇਹਨੂੰ ਜਦੋਂ ਜ਼ਿਆਦਾ ਹੀ ਕੁੱਟਿਆ, ਇਹਨੂੰ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਭਜਾਇਆ ਸਾਰੇ ਪਿੰਡ 'ਚ, ਪਿੰਡ 'ਚ ਭਜਾਇਆ। ਫੁੰਮਣ ਸਿੰਘ ਹੈ ਇੱਕ ਰਾਜ ਸਿੱਖ ਹੈ ਜੀ, ਉਹ ਰਾਜ ਸਿੱਖ ਦੇ ਘਰੇ ਜਾ ਵੜੀ, ਉਹਨਾਂ ਦੇ ਘਰੇ ਤੂੜੀ ਵਾਲੇ ਕੋਠੇ 'ਚ ਲੁਕੀ। ਇਹ ਸਾਰੀ ਰਾਤ ਕਹੀ ਲੈ ਕੇ ਮਗਰ ਭੱਜਿਆ ਫਿਰਦਾ ਰਿਹਾ। ਸਾਡੇ ਬਾਰ ਖੜਕਾਏ, ਸਾਡੇ ਬਾਰ ਦੇ ਵਿੱਚ ਕਹੀਆਂ ਮਾਰੀਆਂ ਤੇ ਮੈਂ ਸਵੇਰ ਜਾ ਕੇ ਦਰਖਾਸਤ ਦੇ ਆਂਦੀ, ਅਸੀਂ ਕੁਛ ਨਹੀਂ ਆਖਿਆ। ਲਖਵਿੰਦਰ ਸਿੰਘ ਥਾਣੇਦਾਰ ਆਇਆ ਤੇ ਉਹ ਆ ਕੇ ਚੱਲ ਮਾੜੇ ਮੋਟੇ ਦੌਕੇ ਲਾ ਗਿਆ ਵੀ ਅੱਜ ਤੋਂ ਬਾਅਦ ਇਹਨਾਂ ਦੇ ਘਰ ਦੇ ਆਸੇ-ਪਾਸੇ ਨਹੀਂ ਦੇਖਣਾ ਚਾਹੀਦਾ। ਤੇ ਕੱਲ ਆ ਕੇ ਫੇਰ ਇਹਨਾਂ ਨੇ ਰਾਤ ਨੂੰ ਕੁੱਟਿਆ, ਕੁੜੀ ਨੂੰ ਬੰਨ੍ਹ ਕੇ ਕੁੱਟਿਆ ਮਾਰਿਆ। ਇਹ ਦੱਸਦੀ ਹੈ, ਇਹਦੇ ਕਹਿਣ ਦਾ ਆਪਾਂ ਕੁਛ ਨਹੀਂ ਵੇਖਿਆ। ਤੇ ਇਹਨੂੰ ਕੁੱਟਿਆ ਮਾਰਿਆ ਤੇ ਇਹ ਭੱਜ ਕੇ ਆ ਕੇ ਇੱਥੇ ਮੇਜਰ ਕੇ ਕੋਠੇ ਦੇ ਵਿੱਚ ਵੜ ਗਈ। ਇਹਨੇ 112 ਨੰਬਰ ਤੇ ਫੋਨ ਲਾਇਆ, ਪੁਲਿਸ ਆ ਗਈ। ਪੁਲਿਸ ਆ ਗਈ, ਪੁਲਿਸ ਆਈ ਥੋੜਾ ਜਿਹਾ ਰੋਕ ਕੇ ਇਹਨੇ ਸਾਡੇ ਘਰੇ ਤਿੰਨ ਵਾਰੀ ਕੰਧ ਟੱਪ ਕੇ ਆਇਆ। ਮੈਂ ਘਰੇ ਨਹੀਂ ਸੀ ਜੀ ਇਕੱਲੀ, ਮੇਰੀਆਂ ਬੁੜੀਆਂ ਕੱਲੀਆਂ ਘਰੇ ਸੀ। ਮੇਰੀ ਨੂੰਹ ਨੇ ਮੈਨੂੰ ਫੋਨ ਲਾਇਆ, ਉਹ ਕਹਿੰਦੀ ਵੀ ਡੈਡੀ ਕੁੜੀ ਚੱਕਣ ਆ ਗਿਆ ਆਪਣੀ, ਤਿੰਨ ਵਾਰੀ ਆਇਆ, ਪਰ ਵੀ ਮੈਂ ਤਾਂ ਹੈਗਾ ਸੀ ਆਪਣਾ। ਉਦੋਂ ਬਾਅਦ ਜਦੋਂ 112 ਨੰਬਰ ਤੇ ਕਿਹੜੇ ਨੰਬਰ ਤੇ ਫੋਨ ਲਾਇਆ ਤੇ ਉਦੋਂ ਬਾਅਦ ਪੁਲਿਸ ਆਈ, ਪੁਲਿਸ ਇਹਨਾਂ ਨੂੰ ਦੋਵਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ। ਉਦੋਂ ਬਾਅਦ ਪਿੰਡ ਦੀ ਪੰਚਾਇਤ ਗਈ ਹੈ ਜੀ, ਮੈਨੂੰ ਨਹੀਂ ਪਤਾ ਥਾਣੇ 'ਚ ਕੀ ਗੱਲ ਹੋਈ ਆ, ਕੀ ਬਾਤ ਹੋਈ। ਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਬਿਲਕੁਲ ਵੀ ਧਮਕੀ ਨਾ ਦਿੱਤੀ ਜਾਵੇ ਘਰੇ।
ਵੀਰੇ, ਮੈਨੂੰ 7 ਸਾਲ ਹੋ ਗਏ ਮੈਰਿਜ ਕਰਵਾਈ ਨੂੰ, ਕੋਰਟ ਮੈਰਿਜ ਹੋਈ ਹੈ ਮੇਰੀ। ਤੇ 7 ਸਾਲ ਤੋਂ ਮਤਲਬ ਥੋੜਾ ਟਾਈਮ ਵਧੀਆ ਚੱਲਦੇ ਰਹੇ, ਉਸ ਤੋਂ ਬਾਅਦ ਇਹ ਮੈਨੂੰ ਫਿਰ ਥੋੜੀ ਥੋੜੀ ਕੁੱਟਮਾਰ ਕਰਦਾ ਰਿਹਾ। ਕੱਲ ਵੀਰੇ ਮੈਨੂੰ ਇਹ ਬਹੁਤ ਜ਼ਿਆਦਾ ਕੁੱਟੀ ਜਾਂਦਾ ਸੀਗਾ। ਮੈਂ ਘਰੋਂ ਭੱਜ ਕੇ ਆਪਦੀ ਮੇਜਰ ਸਿੰਘ ਦੇ ਘਰੇ ਆਈ, ਤੂੜੀ ਵਾਲੇ ਕਮਰੇ 'ਚ ਆ ਕੇ ਆਪਦੀ ਜਾਨ ਬਚਾਈ। ਉੱਥੇ ਮੈਂ ਪੁਲਿਸ ਨੂੰ ਫੋਨ ਕੀਤਾ, ਉੱਥੇ ਪੁਲਿਸ ਨੇ ਫਿਰ ਮੈਨੂੰ ਅਰੈਸਟ ਕੀਤਾ, ਇਹਨੂੰ ਕੀਤਾ, ਦੋਨਾਂ ਨੂੰ। ਪੁਲਿਸ ਸਾਨੂੰ ਥਾਣੇ ਲੈ ਗਈ ਦੋਨਾਂ ਨੂੰ। ਉਸ ਤੋਂ ਬਾਅਦ ਪੁਲਿਸ ਨੇ ਮੇਰੀ ਕੋਈ ਨਹੀਂ ਸੁਣੀ ਗੀ, ਇਹਦੀ ਸੁਣਵਾਈ ਹੋਈ। ਇਹਨੇ ਫੋਨ ਫਾਨ ਕਰਵਾਏ ਸੀ ਗੋਲਡੀ ਕੰਬੋਜ ਦੇ, ਐਮਐਲਏ ਗੋਲਡੀ ਕੰਬੋਜ ਦੇ।
ਤੇ ਪੁਲਿਸ ਨੇ ਕਹਿਤਾ, ਕਹਿੰਦਾ ਪੰਚਾਇਤ ਨਿਬੇੜੂਗੀ ਤੁਹਾਡਾ। ਵੀਰੇ, ਮੇਰੇ ਦੋ ਬੱਚੇ, 7 ਸਾਲ ਦੀ ਗੁੱਡੀਆ, 3 ਸਾਲ ਦਾ ਬੇਟਾ। ਮੈਂ ਘਰ ਛੱਡ ਕੇ ਕਿਤੇ ਨਹੀਂ ਜਾਣਾ। ਇਹਦੀ ਭੂਆ ਵੀ ਆਈ ਸੀ, ਮੈਂ ਉੱਥੇ ਰਹਿੰਦੀ ਸੀਗੀ। ਇਹ ਕਹਿੰਦੇ ਰਿਸ਼ਤਾ ਲੈ ਕੇ ਆਈ ਸੀ ਮੇਰੇ ਰਹਿੰਦਿਆਂ ਹੁੰਦਿਆਂ ਹੀ। ਕਹਿੰਦੀ ਟੀਚਰ ਲੱਗੀ ਆ ਕੁੜੀਆ, ਵੀ ਅਸੀਂ ਤੈਨੂੰ ਦੂਰੀ ਵਾਰ ਤੋਂ ਤੇਰਾ ਵਿਆਹ ਵਿਆਹ ਕਰਦੇ ਆ, ਇਹਨੂੰ ਤੂੰ ਤਲਾਕ ਦੇ। ਤੇ ਮੈਂ ਘਰ ਨਹੀਂ ਛੱਡਣਾ ਚਾਹੁੰਦੀ, ਮੈਂ ਉੱਥੇ ਹੀ ਰਹਿਣਾ ਚਾਹੁੰਦੀ ਆਂਗੀ। ਮੈਨੂੰ ਬਣਦੀ ਆਪਦਾ ਇਨਸਾਫ ਚਾਹੀਦਾ ਗਾ। ਜੇਕਰ ਮੈਨੂੰ ਇਨਸਾਫ ਨਹੀਂ ਮਿਲਦਾ, ਗੁਰਪਿੰਦਰ ਸਿੰਘ ਇਹ ਜ਼ਿੰਮੇਵਾਰ ਹੋਣਗੇ। ਮੈਂ ਤੇਲ ਪਾ ਕੇ ਉੱਥੇ ਹੀ ਸੜਾਂਗੀ ਇਹਨਾਂ ਦੇ ਬਾਹਰ ਅੱਗੇ।
ਠੀਕ ਹੈ ਜੀ, ਇਹਨਾਂ ਨੇ ਸ਼ਾਦੀ ਅਸੀਂ ਕਰਾਇਆ ਕਰੂਆ ਸੀ, ਇਹਨਾਂ ਨੇ ਕੋਰਟ ਮੈਰਿਜ, ਅਸੀਂ ਕੁਛ ਨਹੀਂ ਸੀ ਇਹਨਾਂ ਚ ਲੈਣਾ ਦੇਣਾ, ਲੱਕਾ ਮੁਕਾਇਆ ਸੀ ਸਾਡਾ ਤਾਂ। ਉਦੋਂ ਬਾਅਦ ਹੁਣ ਇਹ ਜਦੋਂ ਇਹਨਾਂ ਦੀ ਲੜਾਈ ਹੁੰਦੀ, ਪਿੰਡ ਚ ਭਜਾਈ ਫਿਰਦਾ। ਉਦੋਂ ਬਾਅਦ ਇਹ ਸਾਡੇ ਘਰੇ ਪਿੰਡ ਚ ਤਾਂ ਭਾਲਦਾ ਨਹੀਂ, ਕਮਰਿਆਂ ਚ ਉੱਥੇ ਆਉਂਦੀ ਆ, ਕਿਸੇ ਕਿਸੇ ਦੀ ਤੂੜੀ ਚ ਉੱਥੇ ਆਉਂਦੀ ਆ, ਕਿਸੇ ਕਿਸੇ ਦੀ ਤੂੜੀ ਚ ਉੱਥੇ ਆਉਂਦੀ ਆ। ਇਹ ਭੱਜਿਆਂ ਦਾ ਸਾਡੀ ਛੱਤ ਟੱਪਦਾ, ਸਾਡੇ ਘਰੇ ਛਾਲ ਮਾਰਦਾ, ਉਧਰ ਸਾਡੀ ਕੰਧ ਟੱਪ ਕੇ ਸਾਡੇ ਘਰੇ ਛਾਲ ਮਾਰਦਾ। ਸਾਡੇ ਘਰੇ ਇਹ ਵੜਨਾ ਨਹੀਂ ਚਾਹੀਦਾ ਕਿ ਜੇ ਸਾਡੀ ਕੁੜੀ ਨੇ ਕੁਛ ਖਾ ਲਿਆ, ਪੀ ਲਿਆ, ਮਰ ਗਈ, ਖੱਪ ਗਈ, ਉਹਦੇ ਜ਼ਿੰਮੇਵਾਰ ਇਹ ਆ। ਜਦੋਂ ਇਹ ਲੈ ਕੇ ਗਏ, ਉਹਦੇ ਜ਼ਿੰਮੇਵਾਰ ਇਹ ਆ, ਅਸੀਂ ਨਹੀਂ ਉਹਦੇ ਜ਼ਿੰਮੇਵਾਰ, ਕਿਉਂਕਿ ਸਾਡੀ ਕੁੜੀ ਨੂੰ ਸਾਰੇ ਸਾਰੇ ਪਿੰਡ ਤੋਂ ਸਬੂਤ ਹੋ ਸਕਦਾ, ਸਾਰੇ ਪਿੰਡ ਚ ਭਜਾਈ ਫਿਰਦਾ, ਜਿਹਦੇ ਕਿਹਦੇ ਘਰੋਂ ਤੂੜੀ ਚ ਉੱਥੇ ਆਉਂਦੀ ਹੈ। ਅਸੀਂ ਇਹੀ ਮੰਗ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗੁਲਜ਼ਾਰ ਸਿੰਘ ਆ ਜੀ, ਮੈਂ ਸਰਪੰਚ, ਮੌਜੂਦਾ ਸਰਪੰਚ ਪਿੰਡ ਜਾਨੀਸਰ ਦਾ। ਜਦੋਂ ਕਿ 1 ਵਜੇ ਦੇ ਕਰੀਬ ਮੈਨੂੰ ਪਤਾ ਲੱਗਿਆ ਕਿ ਦਵਿੰਦਰ ਸਿੰਘ ਦੀ ਬੇਟੀ ਤੇ ਗੁਰਪਿੰਦਰ ਸਿੰਘ ਦਾ ਕੋਈ ਮਾੜਾ ਮੋਟਾ ਘਰੇ ਮਸਲਾ ਸੀਗਾ ਆਪਦਾ ਲੜਾਈ ਦਾ ਜੀ। ਇਹ ਘਰੋਂ ਭੱਜ ਗਈ ਆ ਕੁੜੀ ਤੇ ਪਿੰਦਾ ਤੇ ਮੋਟੂ ਗਏ ਆ ਮੇਰੇ ਕੋਲੇ 1:30 ਵਜੇ, ਕਹਿੰਦੇ ਵੀ ਕੁੜੀ ਤੁਹਾਡੇ ਘਰ ਤੇ ਆਈ ਹੈ। ਮੈਂ ਕਿਹਾ ਨਹੀਂ। ਫਿਰ ਮੈਨੂੰ ਫੋਨ ਕੀਤਾ ਉਹਨਾਂ ਨੇ ਵੀ ਹਰਦੀਪ ਸਰਪੰਚ ਨੂੰ ਫੋਨ ਕਰਕੇ ਪੁੱਛੋ ਵੀ ਇਹਨਾਂ ਘਰ ਨਾ ਗਈ ਹੋਵੇ। ਉਹਨੂੰ ਪੁੱਛਿਆ, ਉਹ ਕਹਿੰਦਾ ਨਹੀਂ। ਫਿਰ ਅਸੀਂ ਪਿੰਦਰ ਤੇ ਮੋਟੂ ਤੇ ਨਾਲ ਸਾਧੂ ਸਿੰਘ ਨਾਲ ਸਹੀ ਹੋਇਆ ਜੀ, ਫਿਰ ਅਸੀਂ ਭਾਲਣ ਆਏ ਆ। ਉਦੋਂ ਮੁੜ ਕੇ 10-15 ਮਿੰਟਾਂ ਬਾਅਦ 112 ਨੰਬਰ ਤੇ ਗੱਡੀ ਆ ਗਈ ਹੈ। ਉਹ ਗਈ ਬਿੱਟੂ ਦੀ ਦੁਕਾਨ ਤੇ। ਬਿੱਟੂ ਦੁਕਾਨ ਤੋਂ ਪੁੱਛਿਆ ਗਿਆ ਮੇਜਰ ਦਾ ਘਰ ਕਿੱਥੇ ਆ? ਮੇਜਰ ਵੀ ਗਲੀ 'ਚ ਖੜਾ ਜਾ ਤੇ ਬਾਹਰ ਮੂਹਰੇ। ਉਹ ਕਹਿੰਦਾ ਮੇਜਰ ਸਿੰਘ ਮੈਂ ਹੀ ਆ, ਮੇਰਾ ਹੀ ਘਰ ਹੈ। ਤੇ ਕਹਿੰਦਾ ਤਾਂ ਤੂੜੀ ਦਾ ਕਮਰਾ ਕਿੱਥੇ ਹੈ? ਕਹਿੰਦੇ ਤੂੜੀ ਦਾ ਕਮਰਾ ਇੱਧਰ ਹੈ। ਇੱਥੋਂ ਜੀ ਕੁੜੀ ਦੇ ਕੋਲੇ ਮੈਂ ਸੀ, ਕੁੜੀ ਇੱਥੇ ਮੌਜੂਦਾ ਪੁਲਿਸ ਫੜ ਕੇ ਲੈ ਗਈ, ਵੀਡੀਓ ਬਣਾ ਕੇ ਲੈ ਗਈ ਹੈ। ਆਹ ਗੱਲਬਾਤ ਆ ਜੀ, ਹੋਰ ਕੋਈ ਗੱਲ ਨਹੀਂ ਗੀ, ਕੋਈ ਬਾਤ ਨਹੀਂ ਜੀ। ਥਾਣੇ ਜੀ 2 ਦਿਨ ਦਾ ਟਾਈਮ ਦਿੱਤਾ ਗਿਆ। ਪਹਿਲਾਂ 5 3 ਵਜੇ ਗਏ ਆ ਜੀ, 7 ਵਜੇ ਆਏ ਆ। ਇਹ ਕੁੜੀ ਨਹੀਂ ਮੰਨੀ ਨਾ ਮੁੰਡਾ। ਮੁੰਡਾ ਤਾਂ ਕਹਿੰਦਾ ਜਿਵੇਂ ਵੀ ਕਹੋਗੇ ਮੈਂ ਤਿਆਰ ਆ ਤਲਾਕ ਲੈਣ ਤਾਂ, ਜੇ ਜਿਵੇਂ ਵੀ ਕਹਿੰਦੇ ਆ ਘਰੇ ਵਸਾ ਦੇ, ਆਵੇ ਆਪਦੇ ਬੱਚਿਆਂ ਕੋਲ ਆਵੇ, ਬੱਚੇ ਸੰਭਾਲੇ ਆਪਦੇ। ਤੇ ਦੂਜਾ ਉਹ ਮੁੜ ਕੇ 2 ਦਿਨ ਟਾਈਮ ਦਿੱਤਾ ਸਾਨੂੰ ਉਹਨਾਂ ਨੇ ਵੀ 2 ਦਿਨ ਜੇ ਫੈਸਲਾ ਹੁੰਦਾ ਠੀਕ ਆ, ਨਹੀਂ ਤਾਂ ਉਦੋਂ ਮੁੜ ਕੇ ਫਸਾ ਜਾਂਦਾ ਜਾਂ ਉੱਥੇ ਜਾਵਾਂਗੇ। ਉੱਥੇ ਮੇਜਰ ਸਿੰਘ ਜ਼ਿੰਮੇਦਾਰ ਤੇ ਲਿਆ, ਮੇਜਰ ਸਿੰਘ ਦੇ ਘਰੇ ਕੁੜੀ ਆ।
ਸਰ ਜੀ, ਇੱਕ ਪਿੰਡ ਚੱਕ ਜਾਨੀਸਰ ਦਾ ਮਸਲਾ ਹੈ, ਕੋਈ ਕੁੜੀ ਮੁੰਡੇ ਦਾ, ਦੋਵਾਂ ਜੀਆਂ ਮੀਆਂ ਬੀਬੀ ਦੀ ਲੜਾਈ ਹੈ ਤੇ ਉਹਦਾ ਤੁਹਾਡੇ ਤੋਂ ਪੱਖ ਲੈਣਾ ਚਾਹੂੰਗੇ ਤੁਸੀਂ। ਤੁਹਾਡੇ ਕੋਲੇ ਉਹਦੀ ਕੋਈ ਕਾਰਵਾਈ ਆਈ ਹੈ ਤੇ ਉਹ ਪੁਲਿਸ ਨੇ ਚੱਕ ਕੇ ਵੀ ਲਿਆਂਦੇ ਸੀਗੇ, ਉਹਨਾਂ ਦਾ ਕੀ ਬਣਿਆ ਜੀ?
ਇੱਕ ਪਰਮਿੰਦਰ ਸਿੰਘ ਨਾਂ ਦਾ ਲੜਕਾ ਹੈ ਤੇ ਇੱਕ ਉੱਥੋਂ ਦੀ ਉਹਦੀ ਵਾਈਫ ਹੈ, ਇਹਨਾਂ ਦਾ ਆਪਸ ਵਿੱਚ ਘਰੇਲੂ ਡਿਸਪਿਊਟ ਹੋਇਆ ਸੀਗਾ। ਉਹਨਾਂ 112 ਤੇ ਕੰਪਲੇਂਟ ਕੀਤੀ ਸੀ, ਜਿਸ ਸੰਬੰਧੀ ਸਾਡੇ ਜਿਹੜੇ 112 ਵਾਲੇ ਮੁਲਾਜ਼ਮ ਸੀ ਉਹ ਗਏ ਸੀਗੇ।
ਅੱਛਾ ਜੀ।
ਜਿਹੜਾ ਉਹਨਾਂ ਦੋਵਾਂ ਧਿਰਾਂ ਨੂੰ ਥਾਣੇ ਫਿਰ ਬੁਲਾਇਆ ਉਹਨਾਂ ਨੇ।
ਅੱਛਾ ਜੀ।
ਥਾਣੇ ਬੁਲਾ ਬੁਲਾ ਕੇ ਉਹਨਾਂ ਨੂੰ ਜਿਹੜਾ ਦੋਵਾਂ ਮੀਆਂ ਬੀਬੀ ਨੂੰ ਸਮਝਾਇਆ ਗਿਆ ਸੀਗਾ ਤੇ ਜਿਹੜੇ ਮੋਹਤਬਰ ਬੰਦੇ ਤੇ ਉਹਦੀ ਮਾਤਾ ਲੜਕੀ ਦੀ ਆਈ ਸੀ ਤੇ ਉਹਦੇ ਲੜਕੇ ਦੇ ਵੀ ਵਾਰਸ ਆਏ ਸੀ ਤੇ ਜਿਹੜੇ ਉਹ ਦੋਵਾਂ ਧਿਰਾਂ ਨੂੰ ਰਾਜੀ ਮੰਦੇ ਨਾਲ ਘਰ ਲੈ ਗਏ ਸੀ।
ਠੀਕ ਹੈ ਜੀ। ਤੇ ਇਹਨਾਂ ਦੀ 7 ਕੁ ਸਾਲ ਪਹਿਲਾਂ ਜੀ ਦੱਸਦੇ ਆ ਵੀ ਕੋਰਟ ਮੈਰਿਜ ਹੋਈ ਸੀ ਤੇ ਮੁੰਡਾ ਕੋਰਟ ਮੈਰਿਜ ਹੋਣ ਤੋਂ ਬਾਅਦ ਵੀ ਉਹ ਕੁੜੀ ਕਹਿੰਦੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ, ਮੇਰੇ ਤੇ ਗਲਤ ਆਰੋਪ ਲਾਉਂਦਾ। ਤੇ ਕੀ ਤੁਹਾਨੂੰ ਤਾਂ ਇਹ ਨਹੀਂ ਲੱਗਦਾ ਵੀ ਜਾਂ ਕਿਤੇ ਮੁੰਡੇ ਵਾਲੇ ਨਾਲ ਕੁੜੀ ਵਾਲੇ ਨਾਲ ਮੁੰਡੇ ਤੇ ਕੋਈ ਦਬਾਅ ਪਾਉਂਦੇ ਹੋਣ, ਉਹ ਤਾਂ ਕਰਕੇ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਹੋਵੇ?
ਹਾਂ, ਇਸ ਬਾਰੇ ਤਾਂ ਜੇ ਕੋਈ ਉਹ ਲੈ ਕੇ ਗਏ ਨੇ, ਜੇ ਕੋਈ ਉਸ ਸੰਬੰਧੀ ਕੋਈ ਗੱਲ ਆਈ ਸਾਹਮਣੇ ਤਾਂ ਫਿਰ ਜੋ ਕਾਰਵਾਈ ਹੋਵੇ ਕਰ ਦਿਆਂਗੇ।
ਠੀਕ ਹੈ ਜੀ। ਤੇ ਜਾਂ ਕੋਈ ਮੁੰਡੇ ਵੱਲੋਂ ਤੁਹਾਡੇ ਕੋਲੇ, ਮੁੰਡੇ ਵਾਲਿਆਂ ਵੱਲੋਂ ਕੋਈ ਤੁਹਾਡੇ ਕੋਲੇ ਕੰਪਲੇਂਟ ਆਈ ਹੋਵੇ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਲਿਖਤੀ ਕੰਪਲੇਂਟ ਨਹੀਂ ਆਈ। ਉਸ ਤੋਂ ਇਲਾਵਾ ਜੋ ਪੰਚਾਇਤ ਲੈ ਗਈ ਸੀਗੀ, ਪੰਚਾਇਤਾਂ ਦੇ ਵੀ ਅਸੀਂ ਇਹਨਾਂ ਦੀ ਸੁਲ੍ਹਾ ਸਫਾਈ ਕਰਾ ਦਿੰਦੇ, ਘਰੇਲੂ ਮੈਟਰ ਹੈਗਾ।
ਠੀਕ ਹੈ। ਠੀਕ ਹੈ ਜੀ। ਤੇ ਜੇ ਪੰਚਾਇਤ ਤੋਂ ਸੁਲ੍ਹਾ ਸਫਾਈ ਨਹੀਂ ਹੁੰਦੀ, ਫਿਰ ਤੁਸੀਂ ਕੀ ਕਾਰਵਾਈ ਕਰਦੇ ਹੋ?
ਹਾਂ, ਜੋ ਜਾਇਜ਼ ਕਾਰਵਾਈ ਬਣਦੀ ਹੋਊਗੀ, ਅਸੀਂ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।
Delhi crime national news, नजर सब पर।